ਸਾਰੇ ਬਣਾ ਲੈ ਸਰਪੰਚ ਨੂੰ।
ਪਾਤੀ ਨਾ ਪਾਤੀ ਬੰਦੇ ਨੇ ਵੀ ਉਹਨਾਂ ਦੇ ਨੇ ਕਰੀ ਹੈਗੀ। ਬਾਬ- ਇਹਦਾ ਅੱਛਾ, ਜਿਹੜਾ ਉਹ ਕਹਿੰਦੇ ਨੇ ਵੀ ਅੰਬਰਤੀ ਨੂੰ ਬੁਲਾ ਲਓ, ਅਮਰੀਕ ਨੂੰ ਬੁਲਾ ਲਓ, ਇਹਦਾ ਮਤਲਬ ਤਾਂ ਰੋਜ਼ ਦਾ ਕੰਮ ਹੋ ਗਿਆ ਉਹਨਾਂ ਦਾ ਗਾਲਾਂ ਕੱਢਣਾ ਬਾਬੇ ਨੂੰ। ਉਹਨਾਂ ਨੂੰ ਇਹੀ ਪਤਾ ਲੱਗਦਾ
ਕੋਈ ਮਤਲਬ ਨਹੀਂ। ਜਿਹੜੀ ਗੱਲ ਆ, ਮੈਂ ਤੁਹਾਨੂੰ ਵੀ ਇਹਨੂੰ ਇਹਦੇ ਕਹਿੰਦੇ ਦੇਖਣੇ ਚਾਹੀਦਾ। ਇਹਨੂੰ ਇਹਨਾਂ ਨੇ ਪੁੱਛਿਆ, ਮੇਰੇ ਜਾਂਦੇ ਤੋਂ ਪਹਿਲਾਂ ਉਹਨੇ ਲੱਤ ਮਾਰ ਕੇ ਜਾਂ ਕੱਖ ਵੱਢ ਮੇਰੇ ਮੇਰੇ ਟਾਈਮ ਤੋਂ ਇਹਨੂੰ ਹੱਥ ਲਾਇਆ, ਮੈਂ ਕੋਈ ਕੋਈ ਇਹ ਵੀ ਕਿਹਾ ਮੇਰੇ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਚੱਲ ਤੂੰ ਆਪ ਕਰੀ ਤੇ ਹੁਣ ਤੂੰ ਇਹ ਦੱਸ ਜਿਹੜਾ ਜਮਾ ਤੂੰ ਗਏ ਇਹ ਕੀ ਬਣਾਈ ਆ ਨਾ ਬਣਾਈ ਆ।
ਡੇਰੇ ਵਾਲੇ ਬੈਠੇ ਨੇ, ਬਾਬੇ ਡੇਰੇ ਵਾਲੇ ਬਾਬੇ ਡੇਰੇ ਆ ਬਾਈ ਬੜੀ ਖੜੇ ਨੇ ਕਿਤੇ ਬਾਬੇ ਨੇ ਕਹਿੰਦੇ ਵੀ ਡੇਰੇ ਕਿਹੜਾ ਸਿਨੇਮਾ ਦੀ ਵੀਡੀਓ ਜਿਹਨੇ ਬਣਾ ਕੇ ਉਹਦਾ ਧੰਨਵਾਦ ਆ, ਉਹਨੇ ਇਹਨਾਂ ਦਾ ਪਰਦਾ ਫਾਸ਼ ਕਰਤਾ।
ਪਤਾ ਲੱਗਿਆ ਲੋਕਾਂ ਨੂੰ ਵੀ ਉਹ ਲੋਕਾਂ ਨੂੰ ਵੀ ਡੇਰੇ ਬਾਰੇ ਉਹ ਕੀ
ਜਿਹੜੇ ਬੰਦੇ ਨੇ ਬਣਾਈ ਆ, ਉਹਨੇ ਬਣਾਈ, ਪਰ ਇਹ ਕਹਿੰਦਾ ਮੈਂ ਬਣਾਈ।
ਕੱਲੀ ਨੇ ਕੱਲੀ ਨੇ ਮੈਨੂੰ ਫੋਨ ਕਰਿਆ, ਕਹਿੰਦਾ ਵੀ ਤੁਸੀਂ ਘਰੇ ਆਓ। ਕੱਲੀ ਨੇ ਫੋਨ ਕਰਿਆ ਮੈਨੂੰ, ਜੇ ਕਹੋ ਇਹਨਾਂ ਨੇ ਗੁਰੇ ਹੋਰਾਂ ਨੇ ਕਿਸੇ ਨੇ ਫੋਨ ਕਰਿਆ, ਇਹਨਾਂ ਨੇ ਮੈਨੂੰ ਸੱਦ ਕੇ ਗੁਰੂ ਦੇ ਘਰੇ
ਬਾਬੇ ਨੂੰ
ਪਿੰਡ ਕੀ ਚਾਹੁੰਦਾ ਇਹ?
ਬਾਬੇ।
ਮਾੜਾ ਸਪੀਕਰ ਉਹ ਕਰਵਾ ਲਓ ਹਲੇ।
ਬਕਸੇ ਦਾ ਮੂੰਹ ਹੀ ਮੋੜ ਦਿਓ।
ਜਿਹੜੇ ਵੀ ਆਪਾਂ ਮਸਲੇ 'ਚ ਇਕੱਠੇ ਹੋਏ ਆ, ਬਹੁਤ ਭੈੜੀ ਗੱਲ ਆ ਗਈ ਜਿਹੜੀ ਆਪਣੇ ਨਗਰ ਲਈ, ਸ਼ਰਮੇ ਦੀ ਗੱਲ ਆ ਯਾਰ। ਇਹ ਆਪਣੇ ਨਗਰ ਲਈ ਜਿਹੜੀ ਆਹ ਬਹੁਤ ਬਹੁਤ ਵੱਡੀ ਗੱਲ ਹੋ ਗਈ ਜਿਹੜੀ ਆਪਣੇ ਨਗਰ 'ਚ ਹੋਣੀ ਨਹੀਂ ਸੀ ਚਾਹੀਦੀ। ਚਲੋ ਜਿਹੜੇ ਭਰਾਵਾਂ ਨੇ ਪਾਈ ਆ ਜਾਂ ਬਣਾਈ ਆ, ਉਹ ਸਾਰਿਆਂ ਨੂੰ ਪਤਾ ਹੀ ਆ ਵੀ ਕਿੱਥੋਂ ਕੀ ਹੋਇਆ, ਕੀ ਨਹੀਂ ਹੋਇਆ। ਪਰ ਮੇਰਾ ਕਹਿਣ ਦਾ ਭਾਵ ਇਹ ਆ, ਜਿਹੜਾ ਅੱਜ ਇਹ ਹੋਇਆ ਨਾ, ਇਹ ਬਹੁਤ ਮਾੜੀ ਗੱਲ ਹੋਈ ਆ। ਇਹ ਇਹਦੇ ਨਾਲ ਬਖਾਰ ਵੱਧ ਹੀ ਹੁੰਦੇ ਆ। ਦੇਖੋ ਇਲੈਕਸ਼ਨ ਲੰਘ ਗਿਆ, ਸਾਰਾ ਕੁਝ ਹੋ ਗਿਆ ਤੇ ਨਿਬੜ ਗਿਆ ਸੀ, ਹਨਾ। ਇਹ ਚੀਜ਼ਾਂ ਚਾਹੀਦੀਆਂ ਨਹੀਂ ਸੀ ਜਿਹੜਾ ਅੱਜ ਇਹ ਕੰਮ ਹੋਇਆ। ਚਲੋ ਮੰਨ ਲਓ ਜੋ ਵੀ ਇਹਨੇ ਬਣਾਈ ਆ, ਚਲੋ ਮੰਨ ਲੈਂਦੇ ਆਪਾਂ ਇਹ ਬੰਦੇ ਨੇ ਬਣਾਤੀ। ਜੇ ਬਣਾਈ ਆ ਤਾਂ ਉਹ ਗੱਲ ਤਾਂ ਹਕੀਕਤ ਤਾਂ ਸਹੀ ਆ ਨਾ। ਇਹ ਤਾਂ ਆਪਾਂ ਸਾਰੇ ਮੰਨਦੇ ਹੋ, ਤੁਸੀਂ ਇਹ ਗੱਲ ਨਾਲ ਸਹਿਮਤ ਹੋ ਵੀ ਉਹ ਸਹੀ ਆ, ਸਹੀ ਆ ਜਾਂ ਗਲਤ ਆ? ਸਹੀ ਆ ਨਾ। ਦੂਜੀ ਗੱਲ, ਉਹ ਭਰਾ ਨੇ ਸਪਸ਼ਟੀਕਰਨ ਵੀ ਦੇਤਾ ਦੂਸਰੇ ਦਿਨ ਵੀ ਮੈਥੋਂ ਨਿਕਲੀਆਂ ਨੇ ਗਾਲਾਂ, ਠੀਕ ਹੈ ਨਾ। ਫਿਰ ਇਹਦਾ ਮਤਲਬ ਇਹਦਾ ਤਾਂ ਕੋਈ ਮੈਟਰ ਹੀ ਨਹੀਂ ਸੀ ਨਾ ਰਹਿ ਗਿਆ ਵੀ ਆਪਾਂ ਇਹਨੂੰ ਘਰੇ ਬੁਲਾ ਕੇ ਉਹ ਕਰ ਦਈਏ। ਉਹ ਗੱਲ ਖਤਮ ਹੋ ਗਈ ਸੀ। ਸਾਰੇ ਲੋਕ ਆਪੋ ਆਪਣੇ ਚਲੋ ਦਿਲਾਂ ਦੇ ਵਿੱਚ ਗੁੱਸਾ ਹੈਗਾ ਤੇ ਵੀ ਸੰਤਾਂ ਨੂੰ ਡੇਰੇ ਵਾਸਤੇ ਐਂ ਬੋਲਿਆ, ਜੋ ਵੀ ਬੋਲਿਆ ਉਹ ਸਾਰਿਆਂ ਨੇ ਸੁਣਿਆ ਹੀ ਆਪਾਂ। ਪਰ ਅੱਜ ਉਹ ਗੱਲ ਦੁਬਾਰੇ ਨਵੀਂ ਤਾਜ਼ਾ ਪੈਦਾ ਹੋ ਗਈ ਹੈ ਨਾ ਵੀ ਗਲਤ ਹੋ ਗਿਆ ਸਿਸਟਮ ਉਹ। ਮੇਰਾ ਕਹਿਣ ਦਾ ਭਾਵ ਕੀ ਆ ਯਾਰ ਵੀ ਇਹ ਗੱਲਾਂ ਹੋਣੀਆਂ ਨਹੀਂ ਚਾਹੀਦੀਆਂ। ਚਲੋ ਕਿਸੇ ਦੀ ਮੇਰੇ ਨਾਲ ਨਹੀਂ ਹੈਗੀ, ਕਿਸੇ ਦੀ ਦੂਜੇ ਨਾਲ ਨਹੀਂ, ਉਹ ਗੱਲਾਂ ਅਲੱਗ ਹੋਣੀਆਂ ਚਾਹੀਦੀਆਂ ਨੇ, ਇਹ ਚੀਜ਼ਾਂ 'ਚ ਵੜਨੀਆਂ ਨਹੀਂ ਚਾਹੀਦੀਆਂ। ਹੁਣ ਜਿਹੜਾ ਇਹ ਹੋਇਆ, ਇਹ ਬੱਚਾ ਕਹਿੰਦਾ ਗਾ, ਦੇਖੋ ਅਸੀਂ ਤਾਂ ਕੋਲੇ ਹੈ ਨਹੀਂ ਸੀ, ਇਹਦੇ ਕਹਿਣ ਦੀ ਗੱਲ ਆ। ਇਹ ਕਹਿੰਦਾ ਮੈਨੂੰ ਕੁੱਟ ਕੇ ਦਬਾਓ ਦੇ ਨਾਲ ਮੈਥੋਂ ਆਹ ਗੱਲਾਂ ਕਹਾਈਆਂ ਗਈਆਂ ਨੇ ਵੀ ਕਾਬਲ ਦਾ ਨਾਮ ਲਓ। ਹੁਣ ਜਾਂ ਤਾਂ ਇਹ ਬੱਚਾ ਦੱਸ ਸਕਦਾ ਜਾਂ ਉਹ ਦੱਸ ਸਕਦੇ ਨੇ ਜਿਹੜਾ ਬੰਦਿਆਂ ਲਵੇ ਹੈਗਾ ਸੀ। ਹੁਣ ਬਾਈ ਕਾਬਲ ਤੁਸੀਂ ਸਪਸ਼ਟੀਕਰਨ ਦੇ ਦਿਓ, ਇਹ ਬੱਚਾ ਕਹਿ ਸਕਦਾ ਸੰਗਤ ਦੇ ਮੂਹਰੇ, ਠੀਕ ਆ। ਇੱਕ ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਬਾਈ ਜੀ, ਆਹ ਡੇਰਾ ਆਪਾਂ ਸਾਰਾ ਬੱਚਾ ਬੱਚਾ ਆਪਾਂ ਸਰਦਾ ਗਈ ਇੱਥੇ। ਇੱਕ ਗੱਲ ਸੋਚ ਲਿਓ, ਜੇ ਕਿਸੇ ਸਾਧੂਆਂ ਦੀ ਨਿਗਾਹ ਟੇਢੀ ਹੋ ਗਈ ਨਾ ਆਪਣੇ ਨਗਰ ਤੇ, ਇੱਥੇ ਕੱਖ ਨਹੀਂ ਰਹਿਣਾ ਆਪਣਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਰਿਆਂ ਮੂਹਰੇ, ਇਹ ਚੀਜ਼ਾਂ ਤੇ ਬੜਾ ਜਿਹਾ ਵਿਚਾਰ ਰੱਖੋ। ਸਾਧੂਆਂ ਪ੍ਰਤੀ ਇਹੋ ਜਿਹਾ ਵਚਨ ਨਾ ਬੋਲੋ। ਆਪਾਂ ਦੇਖੋ ਰੱਬ ਦਾ ਰੂਪ ਨੇ ਸਾਧੂ, ਠੀਕ ਹੈ। ਇਹਨਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਹੁੰਦਾ ਇਹਨਾਂ ਦਾ ਤਾਂ।
ਨਹੀਂ ਭਾਈ, ਸਹੁੰ ਤਾਂ ਫਿਰ ਖਵਾਵਾਂਗੇ ਯਾਰ, ਉਹਨੂੰ ਵੀ ਖੁਰੇ ਨੂੰ ਵੀ ਲਿਆ ਕੇ ਮੈਂ ਤੁਹਾਨੂੰ ਦੱਸਦਾ ਜੇ ਇਹਨੂੰ ਹੱਥ ਲਾਇਆ ਹੋਵੇ।
ਹਾਂ ਜੀ ਹਾਂ, ਆ ਉਹੀ ਗੱਲ ਉਹ ਇੱਕ ਮਿੰਟ, ਤੁਹਾਨੂੰ ਵੀ ਟਾਈਮ ਤੁਹਾਨੂੰ ਵੀ ਟਾਈਮ ਦੇਵਾਂਗੇ।
ਮੈਂ ਸਾਰੀ ਸੰਗਤ ਕਹਿੰਦੇ ਬੇਨਤੀ ਕਰਦਾ, ਪਹਿਲਾਂ ਮੈਂ ਪੁੱਛਿਆ, ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਮਾੜੀ ਜੀ।
ਬੇਨਤੀ ਮੈਨੂੰ ਮੈਨੂੰ ਪੂਰੀ ਕਰ ਲਾਂਗੇ, ਤੁਹਾਨੂੰ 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 ਟਾਈਮ ਦੇਵਾਂਗੇ ਤੁਸੀਂ। ਮੈਂ ਬੁਰਾ ਬੁਰਾ ਕੋਈ ਮੇਰਾ ਦੁਸ਼ਮਣ ਨਹੀਂ ਹੈਗਾ, ਦੇਖ ਮੇਰਾ ਭਰਾ ਹੈਗਾ ਉਹ ਬੁਰਾ, ਮੇਰਾ ਕੋਈ ਦੁਸ਼ਮਣ ਨਹੀਂ ਹੈਗਾ, ਠੀਕ ਹੈ ਨਾ।
ਮੈਂ ਦੋਸ਼ ਕਿਸੇ ਦਾ ਨਹੀਂ।
ਮੈਂ ਤਾਂ ਗੱਲ ਇੰਨੀ ਵੀ ਕਹਿਣੀ ਚਾਹੁੰਦਾ ਗਾ ਵੀ ਯਾਰ ਸਾਧੂਆਂ ਪ੍ਰਤੀ ਇਹੋ ਜਿਹੀ ਗੱਲ ਨਾ ਕਰੋ। ਇਹਨਾਂ ਇਹ ਨਾ ਕੁਲਾਂ ਜਾੜ ਦਿੰਦੇ ਨੇ।
ਬਾਈ ਜੀ ਇੱਕ ਮਿੰਟ ਮੇਰੀ ਗੱਲ ਪੂਰੀ ਕਰ ਹੋ ਜਾਂਦੀ। ਇਹ ਪੁਲਾਂ ਜਾਣ ਦਿੰਦੇ ਨੇ, ਆਪਾਂ ਆਪਣੇ ਡੇਰੇ ਦਾ ਇਤਿਹਾਸ ਜਾਣਦੇ ਹਾਂ, ਤੁਹਾਨੂੰ ਮੇਰੇ ਤੋਂ ਵੱਡੇ ਬੈਠੇ ਹੋ ਜਿਹੜੇ ਪਹਿਲਾਂ ਬੀਤੀਆਂ ਨੇ ਆਪਣੇ ਪਿੰਡ ਦੇ ਵਿੱਚ, ਠੀਕ ਆ ਨਾ ਜੀ। ਮੈਂ ਬੇਨਤੀ ਇਹੀ ਕਰਦਾ ਵੀ ਇਹ ਚੀਜ਼ਾਂ ਤੋਂ ਪਰਹੇਜ਼ ਕਰੋ। ਬਾਕੀ ਜਿਹੜਾ ਵੀ ਕੁਛ ਹੈਗਾ ਗਾ ਕਾਬਲ ਨੂੰ ਪਤਾ ਜਾਂ ਇਹ ਮੁੰਡੇ ਨੂੰ ਪਤਾ ਗਾ, ਇਹ ਦੱਸ ਦਾਂਗੇ। ਬਾਕੀ ਬਾਈ ਤੁਸੀਂ ਜਿਹੜੀ ਗੱਲ ਕਹਿਣੀ ਆ ਤੁਸੀਂ ਆਪਦੀ ਪੰਚਾਇਤ 'ਚ ਕਹਿ ਦਿਓ,
ਹੋ ਕੇ ਕਹਿ ਲਓ ਜੀ।
ਤੁਸੀਂ ਕਹਿ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਗੱਲ ਹੋਈ ਆ, ਇਹ ਮੁੰਡੇ ਨੂੰ ਉਹਨਾਂ ਨੇ ਫੋਨ ਕਰਕੇ ਘਰੇ ਬੁਲਾਇਆ, ਸੋਨੀ ਮੈਂਬਰ ਨੇ ਤੇ ਜਾਂ ਗੁਰੇ ਨੇ ਆਪਾਂ ਨੂੰ ਸੋਨੀ ਮੈਂਬਰ ਨੇ ਫੋਨ ਕੀਤਾ, ਇਹਨੂੰ ਘਰੇ ਬੁਲਾ ਲਿਆ। ਇਹਨੂੰ ਉਹਨਾਂ ਦੇ ਵਿੱਚ ਬੈ- ਬੈਠੇ ਸੀ ਉਹਦੇ ਘਰੇ, ਉਹਨਾਂ ਨੇ ਇਹਨੂੰ ਕੁੱਟਿਆ, ਇੱਕ ਦੋ ਜਾਣਿਆਂ ਨੇ ਥੱਪੜ ਮਾਰੇ ਇਹਦੇ, ਇੱਕ ਦੋ ਜਾਣਿਆਂ ਨੇ ਗਾਲਾਂ ਕੱਢੀਆਂ। ਇਹਨੂੰ ਕਹਿੰਦੇ ਵੀ ਤੂੰ ਇਹ ਕਹਿ ਵੀ ਇਹ ਵੀਡੀਓ ਕਾਬਲ ਨੇ ਤੈਥੋਂ ਬਣਵਾਈ ਆ, ਵੀ ਤੂੰ ਕਹਿ ਵੀ ਕਾਬਲ ਨੇ ਮੈਨੂੰ ਭੇਜਿਆ ਸੀ, ਵੀਡੀਓ ਬਣਾਈ ਆ। ਇਹਦਾ ਜਿਹੜੀ ਗੱਲ ਆ, ਮੈਂ ਉਹਦੇ ਡੇਰੇ ਖੜਾਂਗਾ, ਚਾਹੇ ਮੈਨੂੰ ਗੁਰਦੁਆਰੇ ਚਾਹੇ ਡੇਰੇ, ਜਿੱਥੇ ਮਰਜ਼ੀ ਸਹੁੰ ਖਵਾ ਲਓ, ਇਹਦੀ ਵੀ ਮੈਂ ਗਰੰਟੀ ਲੈਂਦਾ ਵੀ ਜੇ ਇਹ ਬੰਦੇ ਨੇ ਵੀਡੀਓ ਬਣਾਈ ਹੋਵੇ ਜਾਂ ਮੈਂ ਇਹਨੂੰ ਕਿਹਾ ਹੋਵੇ। ਦੂਜਾ ਨੰਬਰ ਗੱਲ, ਉਹਨਾਂ ਨੇ ਉੱਥੇ ਇੱਕ ਢਾਬਾ ਆਪਣੇ ਪਾਲੀ ਕਾ, ਉਹ ਵੀ ਉੱਥੇ ਸੱਦੇ, ਅੰਬਰਤੀ ਵੀ ਮੋਟਰ ਅੰਬਰਤੀ ਵੀ ਸੱਦਿਆ, ਇਹ ਸੱਦੇ। ਉਹਨਾਂ ਨੇ ਉਹਨਾਂ ਨੂੰ ਪੁੱਛਿਆ ਵੀ ਵੀਡੀਓ ਤੈਂ ਬਣਾਈ ਆ, ਇਹਨੇ ਬਣਾਈ ਆ। ਇਹਦਾ ਮਤਲਬ ਕੀ ਆ? ਉਹ ਤਾਂ ਫਿਰ ਰੋਜ਼ ਗਾਲਾਂ ਕੱਢਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਬਾਪੂ ਨੂੰ ਗਾਲਾਂ ਕਿੱਥੇ ਕੱਢੀਆਂ, ਬੈਠੇ ਕਿੱਥੇ ਆ। ਇਹਦਾ ਮਤਲਬ ਤਾਂ ਇਹੀ ਹੋਇਆ ਨਾ, ਉਹਨਾਂ ਨੂੰ ਇਹ ਨਹੀਂ ਪਤਾ। ਜਦੋਂ ਆਪਾਂ ਕਿਸੇ ਨੂੰ ਕੁਝ ਕਹਿੰਦੇ, ਆਪਾਂ ਨੂੰ ਇਹਦਾ ਪਤਾ ਹੁੰਦਾ ਯਾਰ ਆਪਾਂ ਫਲਾਨੇ ਥਾਂ ਗੱਲ ਕਹੀ ਸੀ, ਉੱਥੇ ਕਿਹੜੇ ਕਿਹੜੇ ਬੰਦੇ ਸੀ, ਇਹ ਗੱਲ ਹੋ ਗਈ। ਹੁਣ ਜਦੋਂ ਆਪਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਢਾਬੇ ਤੇ ਵੀ ਹੋ ਸਕਦਾ ਉੱਥੇ ਇੱਕ ਆਪਾਂ ਜਦੋਂ ਪੈਗ ਲਾਉਂਦੇ ਆਪਾਂ ਰੋਜ਼ ਹੀ ਗਾਲਾਂ ਕੱਢਦੇ ਹਾਂ, ਮਤਲਬ ਹੋਇਆ। ਨਾਲੇ ਅੰਬਰਜੀਤ ਦੀ ਮੋਟਰ ਦਾ ਨਾਂ ਲਈ ਜਾਂਦੇ ਨੇ ਵੀ ਉੱਥੇ ਸਾਡੀ ਕਿਸੇ ਨੇ ਵੀਡੀਓ ਬਣਾ ਲਈ, ਨਾਲੇ ਢਾਬਾ ਲਈ ਕੇ ਢਾਬੇ ਵਾਲੇ ਸੱਦ ਲਏ ਵੀ ਸਾਡੀ ਤੁਸੀਂ ਬਣਾਈ ਆ। ਇਹ ਹੁਣ ਦੇਖੋ, ਮੈਂ ਤਾਂ ਇਹੀ ਕਹਿਣਾ, ਜੇ ਮੈਂ ਜਾਂ ਇਹਨੇ ਵੀਡੀਓ ਬਣਾਈ ਹੋਵੇ, ਚਾਹੇ ਗੋਲੀ ਮਾਰ ਦਿਓ ਖੜਾ ਕੇ, ਮੈਂ ਜਿੱਥੇ ਮਰਜ਼ੀ ਸਹੁੰ ਖਾਣ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਮੈਨੂੰ ਲੈ ਚੱਲੋ, ਆਹ ਮੇਰਾ ਮੋਬਾਈਲ ਫੜ ਲਓ, ਜਿਹਨੇ ਮਰਜ਼ੀ ਪ੍ਰਸ਼ਾਸਨ ਨੂੰ ਫੜਾ ਦਿਓ, ਜੇ ਇੱਕ ਵੀ ਚੀਜ਼ ਨਿਕਲੇ ਯਾਰ ਦੇਣਦਾਰ ਹਾਂ। ਠੀਕ ਹੈ? ਜੇ ਵੀਡੀਓ ਇਹਨੇ ਜਾਂ ਮੈਂ ਬਣਾਈ ਹੋਵੇ, ਬਹੁਤ ਬੰਦਿਆਂ ਨੂੰ ਪਤਾ ਵੀ ਵੀਡੀਓ ਇਹਨੇ ਉਹਨਾਂ ਨਾਲ ਦੇ ਬੰਦੇ ਨੇ ਬਣਾਈ ਆ, ਬਹੁਤ ਨੂੰ ਪਤਾ ਗਾ। ਠੀਕ ਹੈ?
ਇਹ ਫਿਰ ਨੇਮ ਤੇ ਗੱਲ ਨਿਬੜੂਗੀ,
ਹਾਂ, ਕਰ ਨੇਮ ਜਿੱਥੇ ਕਹੋਗੇ ਜੀ, ਜਿੱਥੇ ਮਰਜ਼ੀ ਕਰਾ ਦਿਓ, ਠੀਕ ਹੈ?
ਗੱਲ ਕੰਮ ਤੇ ਨੇਮ ਤੇ ਨਿਬੜੂ।
ਹਾਂ ਹਾਂ, ਬਸ ਇਹੀ ਬੇਨਤੀ ਆ, ਜਿਵੇਂ ਤੁਹਾਡਾ ਸਾਰੀ ਸੰਗਤ ਦਾ ਫੈਸਲਾ ਹੁੰਦਾ ਉਵੇਂ ਸੰਗਤ, ਠੀਕ ਹੈ ਭਾਈ? ਬਾਹਰ ਇਹਨੇ ਤਾਂ ਦੱਸ ਲਈ।
ਡੇਰੇ ਖੜੇ ਆਪਾਂ।
ਹੋਈ ਆ ਵੀ ਵੀ ਮੈਨੂੰ ਘਰੇ ਸੱਦ ਕੇ ਸੋਨੀ ਮੈਂਬਰ ਨੇ ਉਹ ਦਾਰੀ ਨੇ ਲਫੜੀਆਂ ਦੇ ਦੋ ਤੇ ਉਹ ਦਾਰੀ ਨੇ ਧੱਕੇ ਨਾਲ ਮਨਾਇਆ ਗਾ ਵੀ ਤੂੰ ਐਂ ਕਹਿ ਵੀ ਕਾਬਲ ਨੇ ਤੇਥੋਂ ਵੀਡੀਓ ਬਣਾ ਕੇ ਉਹਨੇ ਆਪਦੇ ਫੋਨ 'ਚ ਪਵਾਤੀ ਵੀ ਉਹਨੇ ਵਾਇਰਲ ਕੀਤੀ, ਇਹ ਗੱਲ ਹੋਈ।
ਇਹ ਸੱਚ ਹੈ ਕਿ ਝੂਠ ਹੈ ਇਹ ਤੇਰੇ ਹਿਸਾਬ ਨਾਲ?
ਗਾਲਾਂ ਇਹ ਮੇਰੇ ਨਾਲ ਝੂਠ ਹੈ ਇਹ ਗੱਲ, ਤੇ ਉਹ ਗਾਲਾਂ ਕੱਢਦੇ ਗੁਰਾ ਤੇ ਮੁੰਡੇ।
ਨਹੀਂ, ਉਹ ਤੈਨੂੰ ਐ ਕਹਿੰਦੇ ਵੀ ਤੂੰ ਤੂੰ ਕਹਿ ਵੀ ਮੈਂ ਬਣਾਈ ਹੈ, ਤੈਂ ਬਣਾਈ ਆ?
ਹਾਂ, ਐਂ ਕਹਿੰਦੇ। ਹਾਂ, ਨਾ ਮੈਂ ਨਹੀਂ ਬਣਾਈ।
ਚੱਲ।
ਬਣਾਈ ਵੀ ਆ ਗਾਲਾਂ ਕੱਢਣ ਦਾ ਮਤਲਬ ਕੀ ਹੋ ਗਿਆ?
ਵੀਡੀਓ ਚਾਹੇ ਬਣੀ ਕਿਸੇ ਮਰਜ਼ੀ ਬਣਾ ਦਿੱਤੀ, ਇਹ ਗੱਲ ਸੱਚਾਈ ਤਾਂ ਹੈਗੀ ਨਾ ਵੀ ਸੰਤਾਂ ਨੂੰ ਗਾਲਾਂ ਨਿਕਲੀਆਂ ਨੇ। ਮੇਰੇ ਪ੍ਰਤੀ ਆਪਣੇ ਗਲਤ ਸ਼ਬਦ ਬੋਲੇ ਗਏ ਨੇ, ਇਹ ਤਾਂ ਸੱਚਾਈ ਹੈ ਨਾ, ਇਹ ਤਾਂ ਆਪਾਂ ਸਾਰੇ ਜਾਣਦੇ ਹਾਂ। ਫਿਰ ਜੀ ਇੱਕ ਮਿੰਟ ਸ਼ੱਕ ਤਾਂ ਰਹੀ ਨਹੀਂ ਗਈ।
ਸੱਚੀ ਵੀਡੀਓ ਜੇ ਤਾਂ
ਠੀਕ ਹੈ ਨਾ, ਜੇ ਜਾਂ ਉਹ ਕਹਿ ਦੇਣ ਵੀ ਇਹ ਸਾਡੀ ਆਵਾਜ਼ ਨਹੀਂ ਹੈਗੀ, ਆਵਾਜ਼ ਨਹੀਂ ਹੈਗੀ ਸਾਡੀ, ਇਹ ਗਲਤ ਹੈਗੀ, ਫਿਰ ਆਪਾਂ ਉਹਨਾਂ ਨਾਲ ਖੜਾਂਗੇ, ਉਹਨਾਂ ਦੇ ਨਾਲ ਖੜਾਂਗੇ ਆਪਾਂ।
ਸਾਡੀ ਆਵਾਜ਼ ਨਹੀਂ ਸਾਡੇ ਤੇ ਜੇ ਨਾ ਸਾਰਾ ਪਿੰਡ ਉੱਤੇ ਜਾਂਦਾ, ਇਹਦੇ ਨਾਲ ਕੁਝ ਵੀ ਹੋ ਸਕਦਾ ਸੀ। ਪਿੰਡ ਲਾ ਕੇ ਲੈ ਕੇ ਆ ਬਈ ਸਾਰੇ ਗਵਾਂਢ
ਨਾ ਯਾਰ, ਪੁਲਿਸ ਦੇ ਘਰੇ ਲੈ ਕੇ ਗਏ, ਗੱਡੀ ਚੱਕ ਕੇ ਬਾਹਰ ਲੈ ਗਏ ਹੁੰਦੇ, ਫਿਰ ਕੀ ਕਰ ਲੈਂਦੇ ਆਪਾਂ?
ਕਰ ਲਓ, ਚਾਹੇ ਘਰੇ ਕਰ ਲਓ, ਚਾਹੇ ਗੱਡੀ 'ਚ ਕਰ ਲਓ, ਬੰਦਾ ਤਾਂ
ਜਦੋਂ ਬੰਦੇ ਨੇ ਕਿਡਨੈਪ ਹੀ ਕਰ ਲਿਆ, ਚੱਕ ਹੀ ਲਿਆ, ਕਿੱਥੇ ਵੀ ਲੈ ਗਏ ਹੁੰਦੇ ਉਹ।
ਉਹਦਾ ਉਹਨਾਂ ਨੂੰ ਪਤਾ
ਆ ਸਰਪੰਚ ਸਾਹਿਬ ਬੈਠੇ ਨੇ, ਉਹ ਤਾਰਾ ਬਾਈ ਸਰਪੰਚ ਬੈਠਾ, ਮੈਂਬਰ ਬੈਠੇ ਨੇ ਬਾਈ, ਇਹਨਾਂ ਨੂੰ ਬੁਲਾਉਂਦੇ ਹਨਾ, ਪੰਚਾਇਤ ਬੁਲਾ ਲੈਂਦੇ।
ਪਹਿਲਾਂ ਇਹਨਾਂ ਨੂੰ ਹੱਕ
ਬਣਦਾ ਸੀ ਸੱਦਣ ਦਾ ਵੀ ਸਰਪੰਚ ਨੂੰ ਸੱਦੋ। ਕੱਲਿਆਂ ਨੇ ਸੱਦ ਕੇ ਕੁੱਟਿਆ ਉਹਨੂੰ।
ਫਿਰ ਤਾਂ ਬਾਬੇ ਦੇ ਸਾਹਮਣੇ ਕੱਢ ਲਿਆ ਕਰੋ। ਅੱਜ ਤੱਕ ਕਿਸੇ ਨੇ ਬਾਬਿਆਂ ਨੂੰ ਗਾਲ ਨਹੀਂ ਆਪਣੇ ਪਿੰਡ ਚੋਂ
ਬਾਈ ਆ ਬਾਈ ਬਰੀ ਸੀਗੇ, ਬਾਬੇ ਡੇਰੇ ਨਹੀਂ ਆਏ, ਇਹ ਗੱਲ ਦੇ ਮਾਰੇ ਆ ਬਾਬੇ ਨਾਲ ਬਾਈ ਸਹੀ ਗੱਲ ਹੈ, ਬਾਬੇ ਡੇਰੇ ਨਹੀਂ ਆਏ, ਇਹ ਗੱਲ ਦੇ ਮਾਰੇ
ਜਵਾਬ ਦਿੱਤਾ, ਕਹਿੰਦੇ ਅਸੀਂ ਆਉਣਾ।
ਆਏ ਨਹੀਂ ਹੈਗੇ।
ਆਏ ਨਹੀਂ ਬਾਈ, ਸਾਰਿਆਂ ਨੂੰ
ਬਾਬੇ ਨੂੰ ਇਹ ਗੱਲ ਦਾ ਪਤਾ ਲੱਗਾ ਬਾਬੇ ਆਏ।
ਬਾਬੇ
ਠੀਕ ਹੈ।
ਨਹੀਂ ਅੱਜ ਆਉਣਾ ਸੀ।
ਯਾਰ ਬਾਬਿਆਂ
ਬੁੜੀਆਂ ਦੀ ਸੁਣ ਲਓ। ਖੜ ਜਾਓ ਗਾਂ।
ਜੀ ਉਹਨੂੰ ਕੱਢਦੇ ਆ, ਸਾਡੇ ਪਿਓ ਨੂੰ ਕੱਢਦੇ ਆ, ਅਸੀਂ ਕਹਿੰਦੇ ਭੈਣ ਬੜੀ, ਸਾਡੇ ਪਿਓ ਨੂੰ ਗਾਲਾਂ ਕੱਢੋ। ਨਹੀਂ ਗਾਲਾਂ ਤੁਸੀਂ ਕੱਢਦੇ ਹੋ, ਕੱਪੜੇ ਲਾ ਕੇ ਤੁਸੀਂ ਕੱਢਦੇ ਹੋ, ਖਾੜੇ 'ਚ ਘੁਲ ਲਵਾ ਲਾ ਲੜੋ ਨਾ, ਗਾਲਾਂ ਤੁਸੀਂ ਬਾਬਾ ਨੂੰ ਕੱਢ ਰਹੇ ਹੋ।
ਔਖੀ ਜੁਰਤ ਤੇ ਅਗਲਾ ਖੜਾ ਹੁੰਦਾ ਦੂਜਾ।
ਇਹਨਾਂ ਕੱਲੇ ਦੋ ਤਿੰਨ ਬੰਦੇ ਖੜੇ ਆ, ਸਾਰੇ ਨਗਰ ਨੂੰ
ਮੈਂ ਇਹ ਗੱਲ ਕਹਿੰਦੇ ਜੀ, ਬਾਬੇ ਨੇ ਵੋਟਾਂ ਨੂੰ ਕਹਿ ਕੇ ਮੈਂ ਹਰ ਰੋਜ਼ ਆਉਣਾ।
ਸਾਡੇ ਮੂੰਹ ਤੇ ਕੱਢਣ ਗਾਲਾਂ। ਓਏ ਉੱਥੇ ਨਹੀਂ ਯਾਰ, ਉੱਥੇ ਨਹੀਂ ਕੱਢਣਾ। ਪੰਚਾਇਤ ਗੱਲ ਨਹੀਂ ਹੈਗਾ, ਪੰਚਾਇਤ ਦੀ ਗੱਲ ਹੋ ਗਈ ਆ, ਉਹ ਕਾਪੀ ਚਲਾਈ ਨਹੀਂ ਹਲੇ ਉਹਦੀ।
ਇੱਕ ਇੱਕ ਸੈਕਿੰਡ ਪ੍ਰਧਾਨ,
ਸਾਡੇ ਬਾਰੇ ਵੀ ਕਹਿ ਦਿੰਦੇ ਆ ਕਿਸੇ ਨੇ।
ਸਾਰੀ ਸੰਗਤ ਦੀ ਅਸੀਂ ਬਾਬਾ ਜੀ ਕਹਿੰਦੇ ਹੱਥ ਕਰਕੇ ਕਹਿੰਦੇ ਬਾਬਾ ਜੀ ਸਮਾਧੀ ਕਹਿੰਦੇ, ਸਾਨੂੰ ਬਾਬਾ ਜੀ ਨੇ ਜਮਾ ਨਹੀਂ ਕਿਹਾ ਵੋਟਾਂ ਨੂੰ ਵੀ ਕਿਹਨੂੰ ਪਾਓ ਕਿਹਨੂੰ ਨਾ ਪਾਓ। ਆ ਬਾਬਾ ਜੀ ਦੀ ਸਮਾਧੀ
ਅਸੀਂ ਰੋਜ਼ ਆਉਂਦੇ ਤੇ ਸਾਨੂੰ ਨਹੀਂ ਕਿਹਾ ਕੋਈ ਨੂੰ ਕਿਹਨੂੰ ਪਾਓ। ਇਹ ਵੀ ਭੱਟ ਪਾਉਂਦਾ ਜੀ ਰੈਸਟੋਰੈਂਟ ਤਾਰਾ ਵੀ ਸਾਨੂੰ ਨਹੀਂ ਕਿਹਾ। ਜਿਹੜਾ ਨਗਰ
ਬਾਬਿਆਂ ਨੇ
ਜਿਹੜੇ ਕਹਿੰਦੇ ਹੀ ਨਹੀਂ ਵੀ
ਅਗਲਾ ਵੀ ਤਾਜ ਨਾਲ ਜਿੱਤਿਆ ਯਾਰ, ਬਾਬੇ ਨੇ ਸਾਨੂੰ ਕਿਹਾ ਕਰਦਾ। ਜੇ ਅਗਰ ਉਹ ਨਹੀਂ ਮਾਫੀ ਮੰਗਦੇ, ਉਹਨਾਂ ਨੂੰ ਕਹ ਪੰਚਾਇਤ ਜੇ ਉਹਨਾਂ ਦੇ ਨਾਲ ਤੁਰੂ ਤਾਂ ਅਸੀਂ ਉਹ ਪੰਚਾਇਤ ਦਾ ਵੀ ਬਾਈਕਾਟ ਕਰਾਂਗੇ।
ਠੀਕ ਹੈ,
ਜੇ ਉਹ ਡੇਰੇ ਜਾ ਕੇ ਮਾਫੀ ਨਹੀਂ ਮੰਗਦੇ, ਆਪਾਂ ਕੱਲੀ ਪੰਚਾਇਤ ਨਹੀਂ ਥੋੜੀ ਮਾਫੀ ਉੱਥੇ ਜੇ ਡੇਰੇ ਜਾ ਕੇ ਮਾਫੀ ਨਹੀਂ ਮੰਗਦੇ ਤਾਂ ਬਾਈ ਦੇਖੋ ਪਾਰਟੀਆਂ ਇੱਕ ਪਾਸੇ ਨੂੰ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿਹੜੇ ਵੱਡਾ ਇਸ਼ੂ ਕੋਈ ਨਹੀਂ ਆਪਣਾ, ਠੀਕ ਆ?
ਸਵਾਦ ਆ ਗਿਆ। ਨਾ ਨਾ ਠੀਕ ਹੈ,
ਨਗਰ ਦੇ ਨਾਲ ਆਵਾਂਗੇ। ਦੇਖੋ ਅਸੀਂ ਕਿਸੇ ਪਾਰਟੀ ਦੇ ਕਿਵੇਂ ਖੜਿਆਂਗੇ ਉਹ ਗੱਲ ਵੱਖਰੀ ਆ, ਅਸੀਂ ਅੱਜ ਇੱਥੇ ਪਿੰਡ ਦੇ ਨਾਲ ਖੜਿਆਂਗੇ। ਜੇ ਉਹ ਨਹੀਂ ਮੰਨਦੇ, ਗਾਲਾਂ ਗਾਲਾਂ ਕੱਢ ਕੇ ਮੋਬਾਈਲ ਤੇ ਪਾ ਦੇ, ਗਲਤੀ ਹੋ ਗਈ,
ਗਲਤੀ ਹੋ ਗਈ ਫਿਰ ਤਾਂ ਇੱਕ ਨੇਮ ਚੱਕ
ਫਿਰ ਕਰਦੇ ਆ। ਅਸੀਂ ਪੰਚਾਇਤ
ਕੱਲ ਨੂੰ ਹੋਰ ਰੁਪਈਏ ਦਾ
ਹਾਂ।
ਸਾਰਾ ਪਿੰਡ ਆ ਗਿਆ, ਉਹ ਕਿਉਂ ਨਹੀਂ ਆਇਆ?
ਬਈ ਸੇਵ ਕਰ ਲੈ ਯਾਰ ਇਹਨੂੰ, ਸੇਵ ਕਰ ਲੈ, ਸੇਵ ਕਰ ਲੈ ਓਏ।
ਨਾ ਸੇਵ ਦੀ ਲੋੜ ਹੀ ਨਹੀਂ।
ਦੇਖੋ ਮਾਫੀ ਦਾ ਉਹ ਤੈਅ ਆ ਵੀ ਨਹੀਂ ਮੰਗਦੇ, ਠੀਕ ਆ? ਜੇ ਆਪਾਂ ਦੇਖੋ ਆਹ ਧਰਤੀ ਨੂੰ ਮੰਨਦੇ, ਜੇ ਤੁਹਾਡੀ ਜ਼ਮੀਰ ਜਾਗਦੀ ਆ, ਮੈਂ ਨਹੀਂ ਕਹਿੰਦਾ ਹੈਗਾ ਵੀ ਮੈਂ ਝਾੜੂ ਆ ਜਾਂ ਆ ਫਲਾਨਾ, ਜਿਹੜਾ ਬੰਦਾ ਉਹਨਾਂ ਦੇ ਨਾਲ ਖੜਾ ਹੋਊ ਇਹ ਡੇਰੇ ਦਾ ਦੋਸ਼ੀ ਹੋਊ। ਜੇ ਕੱਲ੍ਹ ਨੂੰ ਉਹਦੇ ਨਾਲ ਖੜਾ ਹੋਇਆ ਬੰਦਾ, ਉਹਨਾਂ ਦਾ ਲੀਡਰ ਆ ਜਾਂ ਕੋਈ ਵੀ ਆ, ਇਹਨਾਂ ਨੂੰ ਅਹਿਸਾਸ ਕਰਾ ਦਿਓ, ਉਹਨਾਂ ਨੂੰ ਅਹਿਸਾਸ ਕਰਾਓ ਬੰਦਿਆਂ ਨੂੰ, ਠੀਕ ਆ ਨਾ? ਕੋਈ ਇਹਨਾਂ ਨੇ ਜਾਣਾ ਨਗਰ ਕੰਨੀ ਆਪਣੇ ਕੰਨੀ। ਜੇ ਉਹ ਅੱਜ ਨਗਰ 'ਚ ਨਹੀਂ ਖੜ ਰਹੇ ਹੋ, ਆਪਾਂ ਸਾਰੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਏ, ਸਾਰੀਆਂ ਪਾਰਟੀਆਂ ਦੇ ਬੰਦੇ ਆਪਾਂ ਨਗਰ ਖੜਾ ਯਾਰ। ਜੇ ਜੇ ਅੱਜ ਆਪਣੇ ਨਾਲ ਆਪਣੀ ਲਾਹਣਤ ਹੋਊ, ਲੱਖ ਲਾਹਣਤ ਹੋਊ ਜੇ ਆਪਾਂ ਬਾਇਆ ਹਾਂ ਬਾਇਆ।
ਕਰਾਓ ਨਹੀਂ ਕਰੋ, ਕਾਰਵਾਈ ਕਰੋ, ਕਰਾਉਣੀ ਨਹੀਂ ਹੈਗੀ।
ਪੰਚਾਇਤ ਦਾ ਫੈਸਲਾ ਤਾਂ ਪੰਚਾਇਤ ਪੰਚਾਇਤ ਨੇ ਤਾਂ ਸਰੈਂਡਰ ਕਰਤਾ, ਉਹਨਾਂ ਦੇ ਘਰੇ ਜਾਂਦੀ ਆ।
ਹੋਰ
ਹੁਣ ਤੁਸੀਂ ਦੇਖ ਲਓ ਵੀ ਪੰਚਾਇਤ ਦਾ ਫੈਸਲਾ
ਅਸੀਂ ਨਹੀਂ
ਪੰਚਾਇਤ
ਪਿੰਡ ਦਾ ਉਰੇ ਬੈਠਾ, ਪੰਚਾਇਤ ਉੱਥੇ ਕੀ ਕਰਨ ਜਾਊਗੀ?
ਸਾਰਾ ਨਗਰ ਆਇਆ ਬੈਠਾ। ਮੈਂ ਵੀ ਪੰਚਾਇਤ ਦਾ, ਦੇਖੋ ਮੇਰੀ ਜ਼ਮੀਰ ਜਾਗਦੀ ਆ।
ਹਾਂ, ਸਹੀ ਗੱਲ ਹੈ।
ਮੈਂ ਮੈਂ ਨਗਰ ਨਾਲ ਖੜਾ, ਮੈਂ ਨਗਰ ਨਾਲ
ਸ਼ਰਮ ਚਾਹੀਦੀ।
ਸਹੀ ਗੱਲ ਆ ਬਈ।
ਪੰਚਾਇਤ ਗੁਰੇ ਨੇ ਨਹੀਂ ਬਣਾਈ, ਪੰਚਾਇਤ ਨਗਰ ਨੇ ਬਣਾਈ ਆ।
ਅਸੀਂ ਨਗਰ ਨਾਲ ਖੜਿਆ ਬਾਈ, ਚਾਹੇ ਸਾਡਾ ਮਰਜ਼ੀ ਨੁਕਸਾਨ ਹੋ ਜਾਏ।
ਮੈਂ ਵਿਚਾਰੇ ਜਵਾਕ ਨੂੰ ਕੁੱਟਿਆ।
ਸਾਰਿਆਂ ਨਹੀਂ
ਗੋਰੀ ਗੋਰੀ ਓਏ ਗੋਰੀ, ਨਿਬੇੜਨਾ ਨਹੀਂ ਉਹਨਾਂ ਨਾਲ ਯਾਰ। ਗੋਰੀ, ਜੇ ਨਹੀਂ ਆਉਂਦੇ ਸਾਨੂੰ ਅੱਧਾ ਘੰਟਾ ਤਾਂ ਅਸੀਂ ਲੈ ਆਉਣੇ ਉਰੇ, ਅੱਧੇ ਘੰਟੇ ਚੱਕ ਲਿਆਉਣੇ ਆ। ਹਾਂ, ਆਪੇ ਲਿਆਵਾਂਗੇ। ਹਾਂ, ਉਹਨਾਂ ਤੇ ਉਹ ਕਰ ਰਹੇ ਆ।
ਦੋ ਮਿੰਟ ਤਾਂ ਆਪਣੇ ਸਾਰਿਆਂ ਦੇ ਜਜ਼ਬਾਤ
ਨਹੀਂ, ਜਜ਼ਬਾਤ ਨਹੀਂ ਬਈ, ਇਹ ਤਾਂ ਖੜਨ ਵਾਲੇ
ਸਾਡੇ ਕੋਈ ਜਜ਼ਬਾਤ ਨਹੀਂ ਹੈਗੇ, ਅਸੀਂ ਜਾਵਾਂਗੇ।
ਅਸੀਂ ਤਾਂ ਕੱਲ ਨੂੰ ਵੀ ਆ ਜਾਂਗੇ।
ਰਾਜਨੀਤੀ ਨਾਲ ਹੀ ਕੰਮ ਤਾਂ ਚੱਲਣਾ।
ਬਸ ਠੀਕ ਆ। ਹਾਂ।
ਆਪ ਹੀ ਚੱਲ ਲਾਂਗੇ।
ਉਹਦਾ ਵੀ ਹੱਲ ਕਰੋ,
ਆਪ ਹੀ ਆਪ ਹੀ ਚੱਲ ਲਾਂਗੇ ਯਾਰ, ਕਦੇ
ਯਾਰ
ਨਹੀਂ ਨਹੀਂ, ਕਦੇ ਧਰਨੇ ਲਾ ਲਾਂਗੇ।
ਤੂੰ ਜਿਹੋ ਜਿਹਾ ਗੁਰਪਾਈ ਆ ਸਾਡਾ, ਅਸੀਂ ਵੀ ਉਹਦੇ ਚੱਲੇ ਆ। ਸਟੈਂਡ ਲੈਣਾ ਤੇਰਾ ਹੱਕ ਬਣਦਾ, ਅਸੀਂ ਤੈਨੂੰ ਸੱਤਾ 'ਚ ਭੇਜਿਆ, ਪਾਵਰ ਸੀ ਤੇਰੇ ਹੱਥ ਤੇ, ਸਰਪੰਚੀ ਸੀ ਤੈਨੂੰ ਦੇਤੀ, ਸਮਝ ਲੈ। ਸਾਡਾ ਜਿੰਨਾ ਜ਼ੋਰ ਸੀ ਅਸੀਂ ਲਵਾਤਾ, ਹੁਣ ਤੇਰਾ ਹੱਕ ਬਣਦਾ ਵੀ ਤੂੰ ਕਿਹੜਾ ਲੋਟ ਘੜੀਸਦਾ ਉਹਨੂੰ ਤੂੰ, ਅਸੀਂ ਤੇਰੇ ਨਾਲ।
ਸਹੀ ਗੱਲ ਆ ਬਈ। ਉਹ ਵੋਟਾਂ ਵਾਲੀ ਗੱਲ ਤਾਂ ਚਾਚੇ ਦੀ ਕਰਦਾ ਵੀ ਤਾਰੇ ਨੂੰ ਕਿਹਾ ਹੋਊਗਾ ਉਹਨਾਂ ਨੇ।
ਪਰਚਾ ਪਾਉਣ ਨੂੰ ਵੀ ਤਿਆਰ ਆ ਯਾਰ।
ਬਸ ਠੀਕ ਆ।
ਪਹਿਲਾਂ ਤਿਆਰ ਆ।
ਦੇਖ ਨਾ ਤਾਂ ਬਈ ਸਰਪੰਚੀ ਵੇਲੇ ਭੱਜੇ ਆ, ਉਹ ਗੱਲ ਵੱਖਰੀ ਸੀ, ਪਰ ਆਹ ਗੱਲ ਵੱਖਰੀ ਆ।
ਅੱਜ ਵੀ ਉਹ ਹੁਣ ਆਪਣੇ ਸਾਰਿਆਂ ਨੂੰ ਹੀ ਕੱਢ ਰਿਹਾ, ਤੈਨੂੰ ਨਹੀਂ ਕੱਢ ਰਿਹਾ, ਸਾਨੂੰ ਵੀ।
ਜਦੋਂ ਡੇਰੇ ਨੂੰ ਕੱਢਦੀ ਆ, ਸਾਰਾ
ਆਪਣੇ ਪਿਓ ਨੂੰ ਹੀ ਕੱਢਦੀ ਆ ਯਾਰ, ਆਪਾਂ ਨੂੰ ਕੱਢਦੀ ਆ।
ਮੰਨ ਲੈ ਜਦੋਂ ਡੇਰੇ ਨੂੰ ਕੱਢਦਾ, ਸਾਰਾ ਪਿੰਡ ਡੇਰੇ ਆਉਂਦਾ, ਸਹੀ ਆ।
ਆਪਣੇ ਕੋਈ ਪਿਓ ਨੂੰ ਗਾਲਾਂ ਕੱਢੇ, ਪਹਿਲਾਂ ਮੇਰੀ ਗੱਲ ਸੁਣ, ਆਪਣੇ ਆਪਾਂ ਨੂੰ ਗੁਰੂ ਲੋਕ ਮੰਨਦੇ ਆ, ਆਪਾਂ ਮਾਂ ਬਾਪ ਮੰਨਦੇ ਆ ਉਹਨੂੰ, ਮੰਨਦੇ ਆ ਨਾ? ਮੰਨਦੇ ਆ। ਤੇ ਆਪਣੇ ਕੋਈ ਪਿਓ ਨੂੰ ਜੰਮੇ ਵੇ ਨੂੰ ਗਾਲਾਂ ਕੱਢੇ, ਜਿਹਨੇ ਆਪਾਂ ਨੂੰ ਜਨਮ ਦਿੱਤਾ, ਤੂੰ ਕੀ ਸਲੂਕ ਕਰੇਗਾ? ਨਹੀਂ ਨਹੀਂ ਨਹੀਂ, ਉਹ ਤਾਂ ਇਕੱਠ ਕਰ ਲੇਗਾ, ਤੜਕੇ ਨੂੰ ਪਰਚਾ ਕਰਾ ਦੇਗਾ। ਤੇ ਇਹ ਫਿਰ ਕੌਣ ਆ? ਇਹਦੀ ਵੀ ਆਪਾਂ ਹੀ ਅੰਸ਼ ਬੰਸ਼ਾ ਚੇਲੇ, ਹੋਰ ਕੌਣ ਆ? ਹਾਂ, ਬਸ। ਹੁਣ ਤੁਸੀਂ ਦੇਖੋ ਵੀ ਥਾਣੇ ਚੱਲਣਾ ਜਾਂ ਕੱਲ ਤੇ ਲਿਖਣਾ, ਉਹ ਤੁਹਾਡਾ ਭਰਾ, ਅਸੀਂ ਤਾਂ ਤੁਹਾਡੇ ਪਿੱਛੇ ਆ ਭਰਾ। ਨਹੀਂ ਫਿਰ ਹੋਰ ਆ ਤਾਰਿਆ।
ਬਈ ਛੋਟਾ ਲੈ, ਇਹਦਾ ਜਵਾਕ ਦਾ ਕੋਈ ਕਸੂਰ ਨਹੀਂ, ਤੈਨੂੰ ਵੀ ਪਤਾ, ਬਹੁਤ ਬਹੁਤ ਬੰਦਿਆਂ ਨੂੰ ਪਤਾ ਵੀਡੀਓ ਕਿਹਨੇ ਬਣਾਈ ਆ। ਸਹੀ ਆ ਗੱਲ ਗਲਤ ਆ? ਤੈਨੂੰ ਵੀ ਪਤਾ।
ਇਹਨਾਂ ਨੇ ਬਣਾਈ ਵੀ ਨਹੀਂ
ਠੀਕ ਆ, ਇਹਦਾ ਕੋਈ ਰੋਲ ਨਹੀਂ, ਇਹਨੇ ਵੀਡੀਓ ਨਾ ਬਣਾਈ। ਦੇਖ, ਜਿਹਨੇ ਜਿਹਨੇ ਇਹਦੇ ਮਾਰਿਆ, ਇਹ ਵੀ ਮਾਰੂਗਾ ਉਹਨਾਂ ਦੇ, ਸਾਰੇ ਇਕੱਠ। ਹਾਂ, ਸਹੀ ਆ ਬਈ, ਗਲਤ ਆ ਗੱਲ?
ਉਹ ਇਹਦੀ
ਨਾ ਪਊ ਸਾਰਿਆਂ ਨੂੰ।
ਮੈਂਬਰ ਨੇ ਧੱਕੇ ਨਾਲ ਘਰੇ ਸੱਦ ਕੇ ਗੁਰੇ ਮੈਂਬਰ ਦੇ ਦਾਰੀ ਮੇਰੇ ਲਾਫੜੇ ਮਾਰੇ ਨੇ ਤੇ ਕਾਬਲ ਦਾ ਝੂਠਾ ਨਾਂ ਲੈ ਕੇ ਉਹਦੇ ਉਹ ਕਰਾਇਆ, ਵੀਡੀਓ ਪਵਾਈ ਹੈ ਮੇਰੇ ਤੋਂ। ਮੇਰੀ ਮੈਂ ਵੀਡੀਓ ਬਣਾਈ ਨੀ ਗੀ, ਜਿਹਨੇ ਬਣਾਈ ਆ ਜੀ ਉਹ ਸਾਰਿਆਂ ਨੂੰ ਪਤਾ ਹੀ ਹੈ ਤੁਹਾਨੂੰ। ਮੈਂ ਟੱਲੇ ਤੇ ਖੜਾ, ਮੈਂ ਨਹੀਂ ਪਾਉਣਾ ਜੇ ਮੈਂ ਵੀਡੀਓ ਬਣਾਈ ਹੋਵੇ, ਸਿਰ ਮੇਰਾ ਹੋਊ, ਜੁੱਤੀਆਂ ਉਹਨਾਂ ਦੀ ਹੋਣਗੀਆਂ।
ਹੁਣ ਹੁਣ ਮੈਂ ਠੀਕ ਹੈ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਕੋਲੇ ਖੜਾ ਲਾ, ਨਾਲ ਖੜਾ ਹੋਈ।
ਆਪਾਂ ਨੂੰ ਪਤਾਗਾ ਵੀ ਆਹ ਮੁੰਡਾ, ਇਹਨੂੰ ਸੋਨੀ ਮੈਂਬਰ ਨੇ ਗੁਰੇ ਦੇ ਘਰੇ ਤੜਕੇ ਸੱਦਿਆ ਸੀਗਾ। ਕੁਝ ਬੰਦਿਆਂ ਨੇ ਇਹਦੇ ਥਾਪੜੇ ਮਾਰ ਕੇ ਉੱਥੇ ਇਹ ਗੱਲ ਕਹਾਈ ਗਈ ਹੈ ਵੀ ਤੂੰ ਕਾਬਲ ਦਾ ਨਾਂ ਲੈ, ਵੀ ਜੋ ਬਾਬਿਆਂ ਨੂੰ ਗਾਲਾਂ ਕੱਢੀਆਂ ਨੇ ਬਾਬਾ ਸੰਤ ਬਾਬਾ ਕ੍ਰਿਸ਼ਨ ਮੁਨੀ ਜੀ ਨੂੰ, ਵੀ ਉਹ ਕਾਬਲ ਨੇ ਤੈਨੂੰ ਕਿਹਾ ਸੀ ਵੀਡੀਓ ਬਣਾਉਣ ਨੂੰ, ਵੀ ਤੂੰ ਕਾਬਲ ਦਾ ਨਾਂ ਲੈ। ਉਹ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਪਾਤੀ। ਮੈਂ ਉਰੇ ਸਾਰਾ ਨਗਰ ਖੜਾਗਾ ਮੇਰਾ, ਮੈਂ ਇਸ ਟਾਈਮ ਟੱਲੇ ਤੇ ਖੜਾਂਗਾ। ਮੈਂ ਇਹ ਕਹਿਣਾ ਵੀ ਜੇ ਉਹਨਾਂ ਨੂੰ ਕੋਈ ਉਹ ਆ, ਮੇਰੇ ਨਾਲ ਉਰੇ ਆ ਕੇ ਨੇਮ ਕਰਨ ਵੀ ਜਾਂ ਮੈਂ ਵੀਡੀਓ ਬਣਾਈ ਹੋਵੇ, ਜਾਂ ਮੈਨੂੰ ਕਿਸੇ ਨੇ ਭੇਜੀ ਹੋਵੇ, ਜਾਂ ਮੈਂ ਕਹਾਂ ਕਿ ਇਹਨੂੰ ਭੇਜੀ ਹੋਵੇ, ਜਾਂ ਮੈਂ ਸੋਸ਼ਲ ਮੀਡੀਆ ਤੇ ਪਵਾਈ ਹੋਵੇ। ਆ ਮੇਰਾ ਨਗਰ ਖੜਾ, ਮੈਂ ਹੁਣ ਨੇਮ ਕਰਦਾ, ਜੇ ਉਹ ਸਹੀ ਨੇਗੇ ਤਾਂ ਜਿੱਥੇ ਕਹਿਣਗੇ ਟੱਲੇ ਗੁਰਦੁਆਰੇ, ਮੈਂ ਉੱਥੇ ਜਾਣ ਨੂੰ ਤਿਆਰ ਆ। ਠੀਕ ਹੈ ਜੀ। ਮੈਨੂੰ ਐਵੇਂ ਝੂਠਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ। ਮੈਂ ਹੁਣ ਵੀ ਦੁਬਾਰੇ ਫੇਰ ਕਹਿਣਾ, ਜੇ ਹੁਣ ਆ ਜਾਣਾ ਸਾਰੇ ਨਗਰ ਦੇ ਸਾਹਮਣੇ, ਮੈਂ ਨੇਮ ਕਰੂੰਗਾ ਇੱਥੇ ਵੀ ਜੇ ਮੈਂ ਵੀਡੀਓ ਬਣਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਟਾਈਮ ਮੰਗਿਆ ਆਪਾਂ ਤੋਂ, ਠੀਕ ਹੈ ਜੀ। ਅੱਜ ਦਾ ਭੋਗ ਹੈ ਇੱਥੇ ਆਪਣਾ ਸੰਗਰਾਮ ਦਾ, ਤੇ ਕੱਲ ਨੂੰ ਨੌ ਵਜੇ ਸਾਰੀ ਸੰਗਤ ਨੇ ਇੱਥੇ ਇਕੱਠੇ ਹੋਣਾ ਗਾ, ਫੈਸਲਾ ਲਵਾਂਗਾ। ਤੇ ਕੱਲ ਨੂੰ ਫੈਸਲਾ ਨਵਾਂ ਦਿੱਤਾ ਜਾਊਗਾ ਆਪਣਾ, ਜਿਹੜਾ ਵੀ ਸੰਗਤ ਦਾ ਫੈਸਲਾ ਹੋਊ ਉਹ ਆਪਾਂ ਸਾਰੇ ਰਲ ਮਿਲ ਕੇ ਪੱਕਾ ਮੰਨ। ਸੋ ਵਾਹਿਗੁਰੂ ਜੀ ਕਾ ਖਾਲਸਾ।